ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ। ਹਾਂਜੀ, ਅੱਜ ਵੀ 2 ਦਿਨ ਦੀ ਵੀਡੀਓ ਦਾ ਹੀ ਕਰਤਾ ਮੈਂ, ਕਿਉਂਕਿ ਕੱਲ੍ਹ ਅਸਲ ਦੇ ਵਿੱਚ ਨਾ ਮੇਰਾ ਸਰੀਰ ਨਹੀਂ ਸੀ ਠੀਕ, ਕਾਫੀ ਡਾਊਨ ਜਿਹਾ ਸੀ, ਤਾਂ ਕਰਕੇ ਫਿਰ ਵੀਡੀਓ ਦਾ ਮਿਸ ਹੋ ਗਿਆ। ਕਿਉਂਕਿ ਇਹ ਹੋ ਜਾਂਦਾ ਵੀ ਜਿਵੇਂ ਵੀਡੀਓ ਆਉਂਦੀ ਹੈ ਸ਼ਾਮ ਨੂੰ ਜੀ, ਅਤੇ ਸਰੀਰ ਮੇਰਾ ਦੁਪਹਿਰ ਕੁ ਦਾ ਹੀ ਠੀਕ ਨਹੀਂ ਸੀ, ਉਹਦੇ ਕਰਕੇ ਫਿਰ ਵੀਡੀਓ ਦਾ ਮਿਸ ਹੋ ਗਿਆ। ਮੈਂ ਕਿਹਾ ਵੀ ਚਲੋ ਡਬਲ ਕਰ ਦਿੰਦੇ ਹਾਂ। ਹਾਂਜੀ, ਇਹ ਸੋਮਵਾਰ ਦੀ ਦੁਪਹਿਰ ਦੀ 2, 2:15 ਦੀ, 2:15 ਦੀ, ਕਿਉਂਕਿ ਫਤਿਹ ਸਕੂਲੋਂ ਆਇਆ ਹੀ ਸੀ ਹਜੇ। ਬਸ ਉਹਨੇ ਆਉਂਦੀ ਸਾਰ ਬਸ ਆਪਦੀ ਡਰੈਸ ਚੇਂਜ ਕਰਕੇ ਆਪਾਂ ਇੱਥੇ ਤੱਕ ਹੁਣ ਤੱਕ ਦੇ ਜਾਣੀ ਆਪਣੇ ਇਹ ਸੀਗਾ ਵੀ ਆਪਣੇ ਘਰ ਦੇ ਕੰਮ ਸਾਰੇ ਹੋਏ ਹੋਏ ਸੀ। ਘਰ ਦੇ ਕੰਮ ਕਾਰ ਕਰਨ ਤੋਂ ਬਾਅਦ ਫਿਰ ਆਪਾਂ ਕਰ ਲਈ ਸੀ ਕੁਛ ਦੇਰ ਰੈਸਟ। ਰੈਸਟ ਕਰਕੇ ਫਤਿਹ ਦੇ ਆਉਂਦੇ ਨੂੰ ਫਿਰ ਇਹ ਹੋ ਜਾਂਦਾ ਨਹੀਂ ਵੀ ਉਸ ਤੋਂ ਬਾਅਦ ਫਿਰ ਕੰਮ ਕਰਦਾ ਹੋ ਜਾਂਦਾ। ਬਸ ਫਤਿਹ ਕਹਿੰਦਾ ਸੀ, ਕਹਿੰਦਾ ਮੈਨੂੰ ਕੋਈ ਫਰੂਟ ਦੇ ਦਿਓ ਮੰਮਾ, ਅਤੇ ਮੈਂ ਆਪਦੀ ਉਹ ਕਰ ਲਿਆ ਸੀ, ਚਾਹ ਪੀਣ ਲੱਗ ਗਈ ਸੀ। ਮੈਂ ਕਿਹਾ ਵੀ ਚਲ ਨਾਲ ਰੋਟੀ ਖਾਂਦੇ ਹਾਂ। ਉਸ ਤੋਂ ਬਾਅਦ ਫਿਰ ਚਾਹ ਪਾਣੀ ਪੀ ਕੇ ਫਿਰ ਲੱਗ ਗਈ ਸੀ ਮੈਂ, ਕੱਪੜੇ ਕਾਫੀ ਧੋਤੇ ਹੋਏ ਸੀਗੇ, ਉਹ ਮੈਂ ਕਿਹਾ ਵੀ ਚਲ ਜਿਹੜੇ ਸੁੱਕੇ ਸੁੱਕੇ ਜਿਹੇ ਨੇ ਉਹਨਾਂ ਨੂੰ ਉਤਾਰ ਲੈਂਦੇ। ਕਈ ਵੀ ਜਿਹੜੇ ਥੋੜ੍ਹੇ ਜਿਹੇ ਲੇਟ ਪਾਏ ਸੀ ਫਿਰ ਉਹ ਦੇਖਦੀ ਸੀ, ਉਹ ਥੋੜ੍ਹੇ ਮੈਨੂੰ ਸਿੱਲੇ ਜਿਹੇ ਲੱਗਦੇ ਸੀ ਕੁਛ, ਜਿਵੇਂ ਡਰੈਸ ਵਗੈਰਾ ਏ, ਉਹ ਫਿਰ ਮੈਂ ਉਤਾਰਦੀ ਨਹੀਂ ਹੁੰਦੀ। ਉਹ ਮੈਨੂੰ ਇਹ ਹੋ ਜਾਂਦਾ ਵੀ ਸਾਰਿਆਂ ਨਾਲੋਂ ਲਾਸਟ 'ਚ ਉਹ ਰੱਖੂੰਗੀ, ਵੀ ਫਿਰ ਉਹ ਸ਼ਾਮ ਨੂੰ ਪ੍ਰੈਸ ਕਰਨੀਆਂ ਹੁੰਦੀਆਂ ਨੇ, ਤਾਂ ਕਰਕੇ ਫਿਰ ਵੀ ਨਹੀਂ ਫਿਰ ਕੱਪੜਿਆਂ ਦੇ ਵਿੱਚ ਉਲਝਣ ਜਿਹੇ ਵਾਲਾ ਕੰਮ ਹੋ ਜਾਂਦਾ। ਵੀ ਉਹਨਾਂ ਨੇ ਡਰੈਸ ਤਾਂ ਸਿੱਧੀ ਇਹ ਹੁੰਦਾ ਵੀ ਪ੍ਰੈਸ ਵਾਲੇ ਟੇਬਲ 'ਤੇ ਹੀ ਚਲੇ ਜਾਣੀ ਆ। ਬਸ ਕੱਪੜੇ ਉਤਾਰ ਕੇ ਥੋੜ੍ਹੇ ਜਿਹੇ ਮੈਨੂੰ ਕੁਛ ਸਿੱਲੇ ਜਿਹੇ ਲੱਗਦੇ ਸੀ, ਉਹ ਮੈਂ ਛੱਡ ਲਏ ਸੀ। ਫਿਰ ਮੈਂ ਲੱਗ ਗਈ ਸੀ ਉਹਨਾਂ ਦੀਆਂ ਜਦੇ, ਮੈਂ ਕਿਹਾ ਵੀ ਲਿਆਓ ਚੱਲ ਜਿਹੜੇ ਸੁੱਕੇ ਨੇ ਵੀ ਇਹ ਤੈਅ ਲਗਾ ਲੈਂਦੀ ਹਾਂ, ਕਿਉਂਕਿ ਫਿਰ ਵੀ ਸਾਰੇ ਇਕੱਠੇ ਜਿਹੇ ਹੋ ਜਾਂਦੇ ਨੇ, ਫਿਰ ਔਖਾ ਹੋ ਜਾਂਦਾ। ਇੰਨੇ ਕੱਪੜਿਆਂ ਦੇ ਤੈਅ ਲਗਾਉਂਦੇ ਲਗਾਉਂਦੇ ਲੱਗ ਗਈ ਸੀ ਪਾਣੀ ਦੀ ਪਿਆਸ, ਬਸ ਵਿੱਚੇ ਲੱਗ ਗਈ ਪਾਣੀ ਪੀਣ। ਫਿਰ ਕੁਛ ਇਹ ਸੀ ਵੀ ਹਜੇ ਟਾਈਮ ਹੈਗਾ ਸੀ, ਇਹ ਹੈਗਾ ਸੀ 3:30 ਵਜੇ ਦਾ ਮੈਨੂੰ ਲੱਗਦਾ, ਸ਼ਾਇਦ 4 ਵਜੇ ਦਾ ਸ਼ਾਇਦ, ਪਤਾ ਨਹੀਂ 3:30 ਕੁਛ, ਜਾਣੀ ਪੱਕਾ ਨਹੀਂ ਪਤਾ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਸ਼ਾਮ ਨੂੰ ਦਾਲ ਸਬਜ਼ੀ ਦਾ ਵੀ ਦੇਖਣਾ ਹੈ, ਦਾਲ ਸਬਜ਼ੀ ਹੈ ਨਹੀਂ ਸੀ ਕੋਈ, ਕਿਉਂਕਿ ਜਿਹੜੀ ਸ਼ਿਮਲਾ ਮਿਰਚ ਲਿਆਂਦੀਆਂ ਸੀ ਉਹ ਤਾਂ ਚਲੋ ਪਈਆਂ ਸੀ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਐਂ ਕਰ ਲੈਂਦੀ ਹਾਂ ਵੀ ਘਰੇ ਜਿਹੜੇ ਇਹ ਬੈਂਗਣ ਲੱਗੇ ਹੋਏ ਸੀਗੇ ਆਪਣੇ, ਕਈ ਦਿਨ ਹੋ ਗਏ ਸੀ ਹੁਣ ਤੋੜੇ ਨਹੀਂ ਸੀ, ਅਤੇ ਥੋੜ੍ਹੇ ਜਿਹੇ ਹੋ ਗਏ ਸੀ ਇਹ ਵੱਡੇ ਵੱਡੇ ਜਿਹੇ ਸਾਈਜ਼ 'ਚ। ਮੈਂ ਕਿਹਾ ਵੀ ਚਲੋ ਉਹੀ ਤੋੜ ਲੈਂਦੇ ਹਾਂ, ਵੀ ਇਹ ਬਣਾ ਲੈਂਦੇ ਹਾਂ। ਬਸ ਉਹ ਤੋੜਨ ਲੱਗ ਗਈ ਸੀ। ਮੈਂ ਕਿਹਾ ਵੀ ਹੁਣ ਪਤਾ ਨਹੀਂ ਕਾਹਤੋਂ ਜੀ ਇਹਨਾਂ ਦਾ ਕਲਰ ਥੋੜ੍ਹਾ ਜਿਹਾ ਉਹ ਹੋ ਜਾਂਦਾ, ਜਿਵੇਂ ਡਬਲ ਸ਼ੇਡ ਜਿਹੇ ਹੁੰਦੇ ਨੇ ਉੱਦਾਂ।
ਕੁਛ ਹਜੇ ਲੱਗੇ ਤਾਂ ਥੋੜ੍ਹੇ ਹੋਰ ਵੀ ਹੋਏ ਸੀ, ਉਹ ਨਾ ਜਾਣੀ ਸਾਈਜ਼ ਜਿਹਾ ਨਹੀਂ ਸੀ ਸਹੀ ਹੈਗਾ, ਵਿੱਚ ਛੋਟੇ ਛੋਟੇ ਜਿਹੇ ਹੀ ਸੀਗੇ। ਡੈਡ ਜੀ ਲੱਗੇ ਹੋਏ ਸੀ ਮੈਨੂੰ ਲੱਗਦਾ ਇੱਥੇ ਬੀਆਂ ਦਾ ਕੁਛ ਕਰਨ। ਉੱਥੋਂ ਉਹ ਲੱਗ ਜੇ ਕੁਛ ਬੀਜ ਜਿਵੇਂ ਪਹਿਲਾਂ ਗਰਮੀ ਵਾਲੇ ਲਗਾਉਣ ਵਾਲੇ ਸੀ, ਉਹ ਤਾਂ ਲਗਾ ਲਏ ਸੀ, ਉਹ ਤਾਂ ਜਾਣੀ ਆਪਣੇ ਖੜ੍ਹੀਆਂ ਨੇ, ਵਧੀਆ ਨੇ ਬੇਲਾਂ। ਅਤੇ ਕੁਛ ਰਹਿੰਦੇ ਸੀ, ਜਿਵੇਂ ਪਾਲਕ ਵਗੈਰਾ ਨਾ ਕਾਫੀ ਹੋਈ ਹੋਈ ਆ, ਹੁਣ ਤੱਕ ਵੀ ਖੜ੍ਹੀ ਆ। ਉਹਦੇ ਕਰਕੇ ਹੀ ਸੀ। ਫਿਰ ਕਹਿੰਦੇ ਵੀ ਚੱਲ ਉਹ ਕਰ ਦਿੰਦੇ। ਉਹ ਹੁਣ ਇੱਕ ਕਿਆਰੀ ਜਿਹੀ ਖਾਲੀ ਕੀਤੀ ਸੀ, ਉਹ 'ਚ ਲੱਗੇ ਹੋਏ ਸੀਗੇ ਲਾਉਣ, ਕਹਿੰਦੇ ਵੀ ਹੋਰ ਲਾ ਦਿੰਦੇ ਹਾਂ ਬੀਜ ਜਿਹੜੇ ਲਾਉਣ ਵਾਲੇ ਨੇ ਗਰਮੀਆਂ ਦੇ ਉਹ। ਮੈਂ ਲੱਗ ਗਈ ਸੀ ਸਬਜ਼ੀ ਕੱਟਣ, ਮੰਮੀ ਘਰੇ ਨਹੀਂ ਸੀਗੇ, ਮੰਮੀ ਗਏ ਹੋਏ ਸੀਗੇ ਉੱਧਰ ਤਾਇਆ ਜੀ ਉਹਨਾਂ ਕੰਨੀ। ਕਹਿੰਦੇ ਚੱਲ ਮੈਂ ਉੱਧਰ ਗੇੜਾ ਕੱਢ ਕੇ ਆਉਂਦੀ ਹਾਂ। ਮੈਨੂੰ ਸ਼ਾਮ ਟਾਈਮ ਇਹ ਹੋ ਜਾਂਦਾ ਜੀ, ਕਈ ਵਾਰ ਤਾਂ ਚਲੋ ਜਿਵੇਂ ਹੁਣ ਦਿਨ 'ਚ ਜਾਂਦੇ ਹਾਂ ਫਿਰ ਤਾਂ ਇਕੱਠੇ ਵੀ ਚਲੇ ਜਾਂਦੇ ਹੁੰਦੇ ਹਾਂ, ਪਰ ਮੈਨੂੰ ਇਹ ਹੋ ਜਾਂਦਾ ਵੀ ਸ਼ਾਮ ਟਾਈਮ ਨਾ ਕੰਮ ਦਾ ਹੋ ਜਾਂਦਾ ਥੋੜ੍ਹਾ ਜਿਹਾ, ਫਿਰ ਟਾਈਮ ਟੇਬਲ ਜਿਹਾ ਸਹੀ ਨਹੀਂ ਆਉਂਦਾ ਹੈਗਾ, ਤਾਂ ਕਰਕੇ। ਬਸ ਇੱਥੇ ਆ ਹੁਣ ਆਏ ਹੀ ਸੀਗੇ, ਮੈਂ ਲੱਗ ਗਈ ਸੀ ਸਬਜ਼ੀ ਨੂੰ ਤੜਕਾ ਲਾਉਣ। ਸਬਜ਼ੀ ਨੂੰ ਤੜਕਾ ਲਗਾ ਕੇ ਬਸ ਜਦੇ ਹੀ ਮੈਂ ਕਰ ਲਿਆ ਸੀ ਦੁੱਧ ਗਰਮ ਹੀ ਕਰਨ ਵਾਲਾ ਸੀ, ਉੱਦਾਂ ਮਤਲਬ ਗਰਮ ਕਰਕੇ ਰੱਖਿਆ ਹੋਇਆ ਸੀ, ਥੋੜ੍ਹਾ ਹਲਕਾ ਕਰਨਾ ਸੀਗਾ, ਕੋਸਾ ਜਿਹਾ ਹੀ ਜਾਗ ਲਗਾਉਣ ਵਾਲਾ। ਬਸ ਫਿਰ ਮੈਂ ਲਗਾ ਤਾ ਤੀ ਜਾਗ। ਮੈਂ ਕਿਹਾ ਵੀ ਚੱਲ ਇਹ ਹੁੰਦਾ 5 ਕੁ ਵਜੇ ਸੀਗੇ, ਮੈਂ ਕਿਹਾ ਵੀ ਜਿਵੇਂ ਹੁਣ ਸਾਉਣ ਤੱਕ ਟਾਈਮ ਦੇ ਵਿੱਚ ਜਿਵੇਂ ਜੰਮ ਜਾਂਦਾ ਦਹੀਂ, ਫਿਰ ਇਹ ਹੋ ਜਾਂਦਾ ਵੀ ਫਰਿੱਜ 'ਚ ਲਗਾ ਦਿੰਦੇ ਹੁੰਦੇ ਹਾਂ ਪੈਣ ਲੱਗੇ ਹੀ, ਜੇ ਆਪਾਂ ਥੋੜ੍ਹਾ ਜਿਹਾ ਜਲਦੀ ਲਗਾ ਦਿੰਦੇ ਹਾਂ। ਜੇ ਲੇਟ ਲਾਉਂਦੇ ਹਾਂ ਫਿਰ ਤਾਂ ਚਲੋ ਇਹ ਆ ਵੀ ਪੂਰੀ ਨਾਈਟ ਰੱਖਣਾ ਹੀ ਰੱਖਣਾ ਹੈ। ਮੈਂਨੇ ਆਪਦੇ ਕੰਮ ਕਾਰ ਕਰਕੇ ਬਸ ਜਦ ਹੀ ਮੈਂ ਸਬਜ਼ੀ ਵਗੈਰਾ ਸਾਰਾ ਕੰਮ ਹੋ ਗਿਆ ਸੀ, ਜਦ ਹੀ ਮੈਂ ਕਰਤੀ ਸੀ ਫਤਿਹ ਦੀ ਡਰੈਸ ਨੂੰ ਪ੍ਰੈੱਸ। ਮੈਂ ਕਿਹਾ ਵੀ ਲੈ ਚਲੋ ਇਹਦੀ ਵੀ ਕਰ ਦਿੰਦੀ ਹਾਂ। ਮੈਂ ਕਿਹਾ ਵੀ ਚਲੋ ਪਹਿਲਾਂ ਪ੍ਰੈੱਸ ਦਾ ਵੀ ਜਿਹੜਾ ਕਰਨ ਵਾਲਾ ਉਹ ਕਰ ਦਿੰਦੀ ਹਾਂ, ਵੀ ਫਿਰ ਜ਼ਿਆਦਾ ਲੇਟ ਹੋ ਜੂੰਗੀ, ਵੀ ਜਿਹੜਾ ਜਿਹੜਾ ਕੰਮ ਹੁੰਦਾ ਉਹ ਕਰਕੇ ਫਰੀ ਹੋਈਏ। ਬਸ ਜਦ ਹੀ ਫਤਿਹ ਲੱਗਿਆ ਸੀ ਹੁਣ ਉੱਧਰ, ਜਿਵੇਂ ਸਕੂਲੋਂ ਆ ਕੇ ਤਾਂ ਚਲੋ ਫਿਰ ਇਹ ਘੱਟ ਬੰਨ੍ਹਦਾ, ਉੱਦਾਂ ਹੀ ਲਵੇਟ ਲਵੂਟ ਲੈਂਦਾ ਹੁੰਦਾ, ਪਰ ਨਾ ਹੁਣ ਇਹਨੇ ਜਾਣਾ ਸੀ, ਫਿਰ ਆ ਗਿਆ ਸੀ, ਮੰਮਾ ਮੇਰੀ ਵੀ ਪੂਣੀ ਕਰਾ ਦਿਉ ਕਹਿੰਦਾ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਜਿਵੇਂ ਹੁਣ ਧਾਰ ਚੋਣੀ ਆ, ਰੋਟੀ ਬਣਾਉਣੀ ਆ, ਵੀ ਉਹ ਬਾਅਦ ਵਿੱਚ ਹੀ ਕਰੂੰਗੀ, ਵੀ ਪਹਿਲਾਂ ਪ੍ਰੈੱਸ ਦਾ ਕਰ ਦਿੰਦੀ ਹਾਂ। ਹਾਂਜੀ, ਇਹ ਹੈਗੀ ਆ ਨੈਕਸਟ ਮਾਰਨਿੰਗ ਦੀ, ਇਹ ਮੰਗਲਵਾਰ ਦੀ। ਹਾਂਜੀ, ਇਹ ਮੰਗਲਵਾਰ ਦੀ ਮਾਰਨਿੰਗ ਦੀ ਆ। ਬਸ ਆਪਾਂ ਸਵੇਰੇ ਉੱਠ ਕੇ ਚਾਹ, ਹਾਂਜੀ, ਚਾਹ ਪੀਣੀ ਸੀ ਮੈਂ।
ਚਾਹ ਪੀ ਲਈ ਸੀ ਸੱਚੋ, ਚਾਹ ਪੀ ਲਈ ਸੀ, ਬਸ ਜਦੇ ਹੀ ਚੱਕੇ ਬਿਸਤਰੇ। ਫਿਰ ਲੱਗ ਗਿਆ ਸੀ ਫਤਿਹ ਤਿਆਰ ਹੋਣ। ਬਸ ਮੈਂ ਆਪਦੇ ਬਿਸਤਰੇ ਵਗੈਰਾ ਚੱਕ ਲਏ ਸੀ, ਬੈੱਡਸ਼ੀਟ ਵਗੈਰਾ ਸਾਰਾ ਕੁਛ ਕਲੀਨ ਕਰਕੇ ਵਿਛਾ ਤੀਆਂ ਸੀ। ਅਤੇ ਫਤਿਹ ਸਿਰ ਵਹਾਉਣ ਲੱਗਿਆ ਸੀ ਹਾਂਜੀ, ਇਹ ਨਹਾ ਕੇ ਆ ਗਿਆ ਸੀ, ਕਿਉਂਕਿ ਇਹ ਹੋ ਜਾਂਦਾ ਵੀ ਇਹ ਥੋੜ੍ਹਾ ਟਾਈਮ ਜੇ ਨਾਲੇ ਤਿਆਰ ਹੋਣ ਲੱਗ ਜਾਂਦਾ ਹੁੰਦਾ। ਬਸ ਉਹ ਲੱਗਿਆ ਸੀ ਮੇਰੇ ਤੋਂ ਸਿਰ ਵਹਾਉਣ, ਅਤੇ ਮੈਂ ਕਿਹਾ ਵੀ ਚਲੋ ਸਿਰ ਵਾਹ ਕੇ ਫਿਰ ਬਣਾਉਂਦੀ ਹਾਂ ਇਹਦਾ ਦੁੱਧ ਵਗੈਰਾ ਜਾਂ ਸ਼ੇਕ। ਹੁਣ ਤਾਂ ਜਾਣੀ ਇਹ ਹੋ ਜਾਂਦਾ ਵੀ ਗਰਮੀਆਂ 'ਚ ਤਾਂ ਸ਼ੇਕ ਵੀ ਬਣਾ ਲੈਂਦੇ ਹੁੰਦੇ ਹਾਂ। ਹੁਣ ਜਿਵੇਂ ਮੌਸਮ ਬਦਲ ਗਿਆ ਵੀ ਸਰਦੀਆਂ 'ਚ ਚਲੋ ਇਹ ਹੁੰਦਾ ਵੀ ਸਵੇਰੇ ਦੁੱਧ ਸਹੀ ਰਹਿੰਦਾ ਏ। ਸਿਰ ਵਾਹ ਕੇ ਫਿਰ ਦੇਖਦੇ ਹਾਂ ਜੀ ਦਿਨ ਦੇ ਹੋਰ ਜਿਹੜੇ ਕੰਮ ਕਾਰ ਕਰਨ ਵਾਲੇ ਨੇ ਉਹ। ਇਹ ਹੈਗਾ ਸੀ ਟਾਈਮ 4 ਕੁ ਵਜੇ ਦਾ, 4 ਕੁ ਵਜੇ ਦਾ, ਹਾਂਜੀ। ਡੈਡੀ ਜੀ ਹਰਾ ਵੱਢਣ ਲੱਗੇ ਸੀ ਦੋਨੇ, ਇਹਦੇ ਪਾਪਾ ਲੱਗੇ ਸੀ ਹਰਾ ਚੱਕਣ। ਬਸ ਦੋਨੇ ਪਤਾ ਨਹੀਂ ਕਿਸੇ ਗੱਲ ਪਿੱਛੇ ਆਪਦੀ ਕੋਈ ਗੁਰਬਤ ਕਰਦੇ ਸੀ, ਕੋਈ ਐਵੇਂ ਹੀ ਗੱਲਾਂ ਕਰਦੇ ਸੀ। ਨਾਲ ਦੀ ਨਾਲ ਚੱਲ ਕਹਿੰਦੇ ਹਰਾ ਰਲ ਮਿਲ ਕੇ ਲੱਗੇ ਹੋਏ ਸੀ ਹਰੇ ਦਾ ਕਰਨ। ਫਿਰ ਜਿਹੜੇ ਹੋਰ ਕੰਮ ਕਾਰ ਕਰਨ ਵਾਲੇ ਸੀ ਆਪਾਂ ਉਹ ਕਰਕੇ ਦੁੱਧ ਵਗੈਰਾ ਦਾ ਜਿਹੜਾ ਕਰਨਾ ਸੀ ਉਹ ਮੁਕਾ ਲਿਆ ਸੀ। ਨਾਲ ਦੀ ਨਾਲ ਮੈਂ ਦੁੱਧ ਗਰਮ ਰੱਖਿਆ ਸੀ ਅਤੇ ਸਬਜ਼ੀ ਕੱਲ੍ਹ ਵਾਲੀ ਪਈ ਸੀ ਜਿਹੜੀ ਬਣਾਈ ਸੀ, ਉਹਨੂੰ ਹੀ ਤੜਕਾ ਲਗਾ ਲਿਆ ਸੀ। ਬਸ ਮੈਂ ਕਿਹਾ ਵੀ ਚੱਲ ਤੜਕਾ ਲਾ ਕੇ ਵੀ ਨਾਲ ਹੀ ਰੋਟੀ ਬਣਾ ਲੈਂਦੀ ਹਾਂ, ਵੀ ਨਾਲ ਦੀ ਨਾਲ ਖਾ ਲੈਣਗੇ, ਕਿਉਂਕਿ ਮੇਰਾ ਸਰੀਰ ਨਾ ਬਹੁਤ ਜ਼ਿਆਦਾ ਔਖਾ ਸੀ। ਇੱਕ ਤਾਂ ਇਹ ਸੀ ਵੀ ਦੁਪਹਿਰ ਦਾ ਹੀ 12 ਕੁ ਵਜੇ ਦਾ, 11-12 ਕੁ ਵਜੇ ਦਾ ਹੀ ਸਿਰ 'ਚ ਦਰਦ ਹੁੰਦਾ ਸੀ ਬਹੁਤ ਜ਼ਿਆਦਾ। ਕੁਛ ਮੇਰਾ ਸਰੀਰ ਆਹ ਨਹੀਂ ਸੀ, ਮਤਲਬ ਦਿਲ ਜਿਹਾ ਵੀ ਨਹੀਂ ਸੀ ਸਹੀ, ਜਿਵੇਂ ਐਂ ਸੀ ਵੀ ਕੁਛ ਇਹ ਸੀ ਵੀ ਵੋਮਟਿੰਗ ਦੀ ਪ੍ਰੋਬਲਮ ਹੋ ਗਈ ਸੀ, ਤਾਂ ਕਰਕੇ ਬਸ ਇਹ ਸੀ ਵੀ ਫਟਾਫਟ ਸਾਰਿਆਂ ਨੂੰ ਰੋਟੀ ਬਣਾ ਕੇ ਦੇ ਦੇਵਾਂ। ਮੇਰਾ ਆਪਦਾ ਕੋਈ ਮਨ ਨਹੀਂ ਸੀ ਰੋਟੀ ਖਾਣ ਦਾ, ਬਸ ਇਹ ਸੀ ਵੀ ਉਹਨਾਂ ਨੂੰ ਮਿਲ ਜਾਵੇ, ਮੈਨੂੰ ਨਹੀਂ ਕੋਈ ਲੋੜ ਹੈਗੀ। ਮੈਂ ਤਾਂ ਬਸ ਇੱਦਾਂ ਫਟਾਫਟ ਰੋਟੀਆਂ ਦਾ ਕਰਕੇ ਜਦੇ ਹੀ ਉੱਦਾਂ ਹੀ ਫੜਾ ਕੇ ਰੋਟੀ ਨੂੰ, ਭਾਂਡੇ ਨਹੀਂ ਸੀ ਚੱਕੇ, ਉੱਦਾਂ ਹੀ ਪੈ ਗਈ ਸੀ। ਇੱਥੇ ਹੀ ਕਰਦੇ ਹਾਂ ਜੀ ਬਲੌਗ the and.